ਭਰਜਾਈ ਦੇ ਸੱਟ ਲੱਗ ਗਈ ਆ, ਸਾਡੀ ਗੁੰਜਾਇਸ਼ ਨਹੀਂ ਇੰਨਾ ਪੈਸਾ ਲਾਉਣ ਦੀ। ਕੋਈ NRI ਭਰਾ, ਕੋਈ ਵੋਟਰ ਵੀਰ, ਕੋਈ ਸਰਕਾਰਾਂ ਸਾਡੀ ਮਦਦ ਕਰੋ। ਅਸੀਂ ਲੁੱਟ ਚੁੱਕੇ ਆ, ਅਸੀਂ 10 ਲੱਖ ਤੋਂ ਜ਼ਿਆਦਾ ਉੱਪਰ ਪੈਸਾ ਲਾ ਚੁੱਕੇ ਆ। ਆ ਪਲ ਪਰ ਕੁੜੀ ਰੋਂਦੀ ਫਿਰਦੀ ਆ, ਉਹ ਹਸਪਤਾਲ 'ਚ ਪਈ ਆ। ਅਸੀਂ ਦਿਲ ਬਰਬਾਦ ਹੋ ਚੁੱਕੇ ਆ। ਸਾਡੀ ਬੇਨਤੀ ਆ ਸਰਕਾਰ ਅੱਗੇ, NRI ਵੀਰਾਂ ਅੱਗੇ, ਜਿਹੜੀ ਸਾਡੀ ਮਦਦ ਕਰ ਸਕਦੇ, ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਸੀਂ ਸੱਤ ਭੈਣਾਂ ਆ, ਸਾਡੇ ਦੋ ਭਰਾ, ਇੱਕ ਕਮਾਉਣ ਵਾਲਾ 400 ਰੁਪਏ ਦਿਹਾੜੀ ਤੇ ਜਾਂਦਾ ਹੈ।
ਗੁਰਾਇਆਂ ਦੇ ਨਾਲ ਲੱਗਦੇ ਪਿੰਡ ਦੰਦੂਵਾਲ 'ਚ ਪਿੰਕੀ ਨਾਮਕ ਔਰਤ ਪਤਨੀ ਗੁਰਬਖਸ਼ ਰਾਮ ਜੋ ਮੋਟਰਸਾਈਕਲ ਤੇ ਜਾ ਰਹੀ ਪਿੱਛੇ ਬੈਠੀ ਡਿੱਗ ਗਈ ਸੀ ਅਤੇ ਸਿਰ ਵਿੱਚ ਕਾਫੀ ਗੰਭੀਰ ਸੱਟ ਲੱਗੀ ਸੀ, ਦਾ ਇਲਾਜ ਪਿਛਲੇ ਕੁਝ ਦਿਨਾਂ ਤੋਂ ਹਸਪਤਾਲ ਸ਼੍ਰੀ ਰਾਮ ਜਲੰਧਰ ਵਿਖੇ ਚੱਲ ਰਿਹਾ ਹੈ। ਲੜਕੀ ਦੇ ਸਿਰ ਵਿੱਚ ਸੱਟ ਲੱਗਣ ਕਾਰਨ ਆਪਰੇਸ਼ਨ ਹੋਇਆ ਹੈ, ਜਿਸ ਕਾਰਨ ਖਰਚਾ ਬਹੁਤ ਜ਼ਿਆਦਾ ਹੋ ਰਿਹਾ ਹੈ। ਪਰਿਵਾਰ ਦੇ ਦੱਸਣ ਮੁਤਾਬਕ ਉਹ 8 ਤੋਂ 9 ਲੱਖ ਰੁਪਏ ਦਾ ਪ੍ਰਬੰਧ ਕਰਕੇ ਖਰਚ ਕਰ ਚੁੱਕੇ ਹਨ, ਪਰ ਪਰਿਵਾਰ ਬਹੁਤ ਜ਼ਿਆਦਾ ਗਰੀਬ ਹੋਣ ਦੇ ਕਾਰਨ ਇਲਾਜ ਦਾ ਖਰਚਾ ਨਹੀਂ ਚੁੱਕ ਪਾ ਰਿਹਾ। ਉਨ੍ਹਾਂ ਨੇ NRI ਵੀਰਾਂ ਅਤੇ ਸਮਾਜ ਸੇਵਕ ਜਥੇਬੰਦੀਆਂ ਨੂੰ ਮਦਦ ਦੀ ਗੁਹਾਰ ਲਗਾਈ ਹੈ ਤਾਂ ਕਿ ਲੜਕੀ ਦੀ ਜਾਨ ਬਚ ਸਕੇ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪੂ ਹੈ। ਆਹ ਮੇਰੀ ਮਾਤਾ ਆ, ਇਹਨਾਂ ਦਾ ਨਾਮ ਸਕੁੰਤਲਾ ਆ। ਮੇਰਾ ਛੋਟਾ ਭਰਾ ਆ, ਇਹਦਾ ਨਾਮ ਮਨੋਰੀ ਆ। ਆ ਮੇਰੀ ਭੈਣ ਆ ਵੱਡੀ ਆ, ਸਾਡੇ ਸਰਪੰਚ ਸਾਹਿਬ ਆ ਉਰੇ ਦੇ। ਮੇਰੀ ਭਰਜਾਈ ਦੇ ਸੱਟ ਲੱਗੀ ਚੱਕੀ ਆ ਵੀਰੋ। ਸਾਡੇ ਪਿੰਡ ਵਾਲਿਆਂ ਨੇ ਵੀ ਬਹੁਤ ਮਦਦ ਕੀਤੀ, ਸਾਡਾ ਪੈਸਾ ਬਹੁਤ ਲੱਗੀ ਜਾਂਦਾ ਆ। ਸਾਡੇ ਨਾਲ ਦੇ ਪਿੰਡਾਂ ਨੂੰ ਵੀ ਮੈਂ ਅਰਦਾਸ ਆ, ਹੋਰ ਨੇੜੇ ਤੇੜੇ ਦੇ ਜਿੰਨੇ ਵੀ ਪਿੰਡ ਆ, ਵੀ ਸਾਡੀ ਮਦਦ ਕੀਤੀ ਜਾਵੇ। ਸਾਡਾ ਬਹੁਤ ਪੈਸਾ ਲੱਗੀ ਜਾਂਦਾ ਵੀਰੋ, 10 ਲੱਖ ਤੋਂ ਉੱਪਰ ਅਸੀਂ ਪਹੁੰਚ ਚੁੱਕੇ ਆ। ਹੁਣ ਸਾਡੀ ਬੱਸ ਹੋ ਚੁੱਕੀ ਆ।
ਕਿਹੜੇ ਹਸਪਤਾਲ 'ਚ ਦਾਖਲ ਆ?
ਹਸਪਤਾਲ ਰਾਮਦੇਵ ਹਸਪਤਾਲ 'ਚ ਦਾਖਲ ਆ, ਸ਼੍ਰੀ ਰਾਮਦੇਵ ਜਲੰਧਰ 'ਚ ਦਾਖਲ ਆ।
ਕਿੰਨਾ ਚਿਰ ਹੋ ਗਿਆ?
ਇੱਕ ਮਹੀਨੇ ਤੋਂ ਉੱਪਰ ਹੋ ਚੁੱਕਾ ਆ, ਸਵਾ ਮਹੀਨਾ ਹੋ ਚੁੱਕਾ ਆ। ਆ ਉਹਨਾਂ ਦੀ ਬੇਟੀ ਆ ਫੁੱਲ ਭਰ, ਇਹ ਰੋਲਦੀ ਫਿਰਦੀ ਆ।
ਹਜੇ ਤੱਕ ਕਿੰਨਾ ਖਰਚਾ ਆਇਆ ਤੁਹਾਡਾ?
ਸਾਡਾ 9.5 ਲੱਖ ਤੋਂ ਉੱਪਰ ਖਰਚਾ ਆ ਚੁੱਕਾ ਆ ਜੀ। ਅਜੇ ਉਹ ਕਹਿੰਦੇ ਆ ਵੀ ਇਹਨਾਂ ਦਾ ਟ੍ਰੀਟਮੈਂਟ ਸਾਲ ਡੇਢ ਸਾਲ ਚੱਲੂਗਾ, ਹਜੇ ਕੋਈ ਸੁਰਤ ਨਹੀਂ ਹੈਗੀ, ਕਰਦੀ ਆ ਸੁਰਤ, ਬੇਹੋਸ਼ ਹੋ ਜਾਂਦੀ ਆ। ਬਈ ਉਹ ਕਹਿੰਦੇ ਆ ਵੀ ਇਹਦਾ ਲੰਬਾ ਇਲਾਜ ਚੱਲੂਗਾ।
ਮਹੀਨੇ ਦਾ ਖਰਚਾ ਕਿੰਨਾ ਕੁ ਦੱਸਿਆ ਡਾਕਟਰਾਂ ਨੇ?
ਮਹੀਨੇ ਦਾ, ਇੱਕ ਮਹੀਨੇ ਦਾ 1 ਲੱਖ ਰੁਪਈਆ ਖਰਚਾ ਆ ਜਾਊਗਾ, ਕਹਿੰਦੇ ਆ ਵੀ 1 ਲੱਖ ਦੇ ਕਰੀਬ ਖਰਚਾ ਆਊਗਾ ਤੁਹਾਡਾ। ਅਸੀਂ 1 ਲੱਖ ਕਿੱਥੋਂ ਭਰਾਂਗੇ? ਅਸੀਂ ਇੰਨੇ ਜੋਗਰੇ ਹੈ ਨਹੀਂ। 400 ਰੁਪਈਆ ਦਿਹਾੜੀ ਤੇ ਤਾਂ ਮੇਰਾ ਭਰਾ ਕੰਮ ਕਰਦਾ ਆ।
ਅਸੀਂ ਲੋਕਾਂ ਦੇ ਪਿੰਡ ਦੀ ਮਦਦ ਨਾਲ, ਹੋਰ ਵੀਰਾਂ ਦੀ ਮਦਦ ਨਾਲ ਅਸੀਂ ਇੱਥੇ ਤੱਕ ਪਹੁੰਚ ਚੁੱਕੇ ਹਾਂ। ਸਾਡੀ ਹੋਰ ਮਦਦ ਕੀਤੀ ਜਾਵੇ ਜੋ ਮੇਰੀ ਭਰਾਈ ਭਰਜਾਈ ਦਾ ਇਲਾਜ ਹੋ ਸਕੇ, ਜੋ ਆਪਣੇ ਬੱਚਿਆਂ 'ਚ ਆ ਕੇ ਬੈਠ ਸਕੇ। ਸਾਡੀ ਅੱਗੇ ਸਾਰੇ ਪਿੰਡ ਅੱਗੇ, NRIਆਂ ਵੀਰਾਂ ਅੱਗੇ, ਸਰਕਾਰਾਂ ਅੱਗੇ ਇਹੀ ਅਰਦਾਸ ਆ ਵੀ ਸਾਡਾ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਜੋ ਮੇਰੀ ਭਰਜਾਈ ਘਰ ਆ ਸਕੇ।
ਹਾਂਜੀ।
ਮੇਰੇ ਪਿੰਡ ਦਾ ਨਾਮ ਦੰਦੂਵਾਲ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ। ਮੈਂ ਇਹੀ ਬੇਨਤੀ ਕਰਦੀ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਆ ਸਰਪੰਚ ਸਾਹਿਬ ਵੀ ਸਾਡੇ ਨਾਲ ਖੜੇ ਆ, ਇਹਨਾਂ ਦੀ ਵੀ ਮਦਦ ਨਾਲ ਜਿੰਨੀ ਕਿ ਇਹਨਾਂ ਤੋਂ ਮਦਦ ਕਰਵਾ ਹੋਈ ਹੈ, ਇਹਨਾਂ ਨੇ ਵੀ ਕਰਵਾਈ ਆ ਸਾਡੀ। ਸਾਡੀ ਹੋਰ ਸਰਕਾਰਾਂ ਅੱਗੇ ਬੇਨਤੀ ਆ ਵੀ ਸਾਡੀ ਜਿੰਨੀ ਵੱਧ ਤੋਂ ਵੱਧ ਹੋ ਸਕਦੀ ਹੈ ਉਨੀ ਮਦਦ ਕੀਤੀ ਜਾਵੇ। ਸਾਡਾ ਸੱਤਾਂ ਭੈਣਾਂ ਦੀ ਉਹ ਇੱਕ ਭਰਜਾਈ ਸੀ ਤੇ ਉਹ ਇੱਕ ਭਰਾ ਜਿਹੜਾ 400 ਰੁਪਏ ਦਿਹਾੜੀ ਤੇ ਜਾਂਦਾ ਸੀ, ਉਹ ਵੀ ਉੱਥੇ ਬੈਠਾ, 1.5 ਮਹੀਨੇ ਦੇ ਗੇੜ ਹੋ ਚੱਲਾ ਹਸਪਤਾਲ 'ਚ। ਆ ਇੱਕ ਹੈਂਡੀਕੈਪ ਭਰਾ ਆ ਮੇਰਾ, ਇਹ ਹਜੇ ਕੰਮ ਨਹੀਂ ਕਰਦਾ।